ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨੋਟਿਸ ਜਾਰੀ ਕਰ ਦਿੱਤਾ ਹੈ ਕਾਂਗਰਸ ਦੇ ਪ੍ਰਧਾਨ Raja waring ਅਤੇ ਨਵੇਂ ਬਣੇ ਸਾਂਸਦ ਨੂੰ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਮਾਜਰਾ ਹੈ ਸਰਕਾਰੀ ਫਲੈਟ ਦਾ। ਪਹਿਲਾਂ ਵੀ ਇੱਕ ਵਾਰ Punjab ਸਰਕਾਰ ਨੇ Raja waring ਨੂੰ ਨੋਟਿਸ ਭੇਜਿਆ ਸੀ ਕਿ ਤੁਸੀਂ ਸਾਂਸਦ ਬਣ ਚੁੱਕੇ ਹੋ, ਆਪਣੀ ਵਿਧਾਇਕੀ ਤੋਂ ਜਿਹੜਾ ਅਸਤੀਫਾ ਦੇ ਚੁੱਕੇ ਹੋ, ਜਿਹੜਾ ਸਰਕਾਰੀ ਘਰ ਹੈ, ਸਰਕਾਰੀ ਬੰਗਲਾ ਹੈ, ਉਸ ਨੂੰ ਜਲਦੀ ਤੋਂ ਜਲਦੀ ਖਾਲੀ ਕੀਤਾ ਜਾਵੇ। ਲੇਕਿਨ Raja waring ਦੇ ਕੰਨਾਂ ਉੱਤੇ ਜੂੰ ਨਹੀਂ ਸਰਕੀ। ਅੱਜ ਫਿਰ ਇੱਕ ਵਾਰ Punjab ਸਰਕਾਰ ਨੇ ਨੋਟਿਸ ਜਾਰੀ ਕਰ ਦਿੱਤਾ ਹੈ Raja waring ਨੂੰ। ਜੇਕਰ Raja waring ਆਉਣ ਵਾਲੇ ਦਿਨਾਂ ਦੇ ਵਿੱਚ ਘਰ ਖਾਲੀ ਨਹੀਂ ਕਰਦੇ, ਫਲੈਟ ਖਾਲੀ ਨਹੀਂ ਕਰਦੇ, ਤਾਂ ਲੱਖਾਂ ਰੁਪਏ ਹੋ ਸਕਦਾ ਹੈ ਜੁਰਮਾਨਾ। ਦੱਸ ਦਈਏ ਕਿ Raja waring ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਨੋਟਿਸ ਕੱਢਿਆ ਸੀ ਰਵਨੀਤ ਬਿੱਟੂ ਨੂੰ ਅਤੇ ਲਗਭਗ 2 ਕਰੋੜ 60 ਲੱਖ ਰੁਪਏ ਦਾ ਜੁਰਮਾਨਾ ਵੀ ਭਰਿਆ ਸੀ ਰਵਨੀਤ ਬਿੱਟੂ ਨੇ। ਕਿਤੇ ਅਜਿਹਾ ਨਾ ਹੋਵੇ ਕਿ ਨਵੇਂ ਬਣੇ ਸਾਂਸਦ ਨੂੰ ਜੁਰਮਾਨਾ ਭਰਨਾ ਪੈ ਜਾਵੇ, ਇਸ ਲਈ ਇੱਕ ਵਾਰ ਫੇਰ ਅਲਰਟ ਕਰ ਦਿੱਤਾ ਹੈ, ਚੇਤਾਵਨੀ ਦੇ ਦਿੱਤੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਯਾਨੀ ਕਿ Punjab ਸਰਕਾਰ ਨੇ Raja waring ਨੂੰ। ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਲਾ Raja waring ਨਹੀਂ ਹੈ, ਉਧਰ ਸੁਖਜਿੰਦਰ ਸਿੰਘ ਰੰਧਾਵਾ ਹਾਲੇ ਵੀ ਡੇਰੇ ਲਾਈ ਬੈਠੇ ਨੇ ਸਰਕਾਰੀ ਫਲੈਟਾਂ ਦੇ ਵਿੱਚ। ਜਦੋਂ ਉਹ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਦਿੰਦੇ ਨੇ ਜਾਂ ਸਾਂਸਦ ਬਣ ਜਾਂਦੇ ਨੇ, ਮੰਤਰੀ ਬਣ ਜਾਂਦੇ ਨੇ, ਤੇ ਉਹਨਾਂ ਨੂੰ ਸਰਕਾਰੀ ਫਲੈਟ ਖਾਲੀ ਕਰਨੇ ਪੈਂਦੇ ਨੇ। Raja waring ਦੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਵੀ ਹੈ, ਜਿਨ੍ਹਾਂ ਨੇ ਚੋਣ ਜਿੱਤੀ ਸੀ ਲੋਕ ਸਭਾ ਦੀ ਹਲਕਾ ਗੁਰਦਾਸਪੁਰ ਤੋਂ। ਇਧਰ Raja waring, ਇਹਨਾਂ ਨੇ ਲੋਕ ਸਭਾ ਦੀ ਚੋਣ ਜਿੱਤੀ ਹੈ ਹਲਕਾ ਲੁਧਿਆਣਾ ਤੋਂ, ਆਪਣੇ ਜਿਗਰੀ ਯਾਰ ਰਵਨੀਤ ਬਿੱਟੂ ਨੂੰ ਹਰਾਇਆ ਸੀ, ਜਿਹੜੇ ਇੱਕ ਮਹੀਨਾ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਸੀ। ਜੇਕਰ Raja waring ਆਉਣ ਵਾਲੇ ਦਿਨਾਂ ਦੇ ਵਿੱਚ ਅਤੇ ਸੁਖਜਿੰਦਰ ਸਿੰਘ ਰੰਧਾਵਾ ਆਉਣ ਵਾਲੇ ਦਿਨਾਂ ਦੇ ਵਿੱਚ ਫਲੈਟ ਖਾਲੀ ਨਹੀਂ ਕਰਦੇ, ਤਾਂ ਲੱਖਾਂ ਦਾ ਜੁਰਮਾਨਾ ਦੇ ਕੇ ਜਾਨ ਛਡਾਉਣੀ ਪਵੇਗੀ Raja waring ਅਤੇ ਸੁਖਜਿੰਦਰ ਸਿੰਘ ਰੰਧਾਵਾ ਨੂੰ। ਜਿਸ ਤਰ੍ਹਾਂ ਜਾਨ ਛੁਡਾਈ ਸੀ ਰਵਨੀਤ ਬਿੱਟੂ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਲਗਭਗ 2 ਕਰੋੜ 60 ਲੱਖ ਰੁਪਏ ਜੁਰਮਾਨਾ ਪੇ ਕੀਤਾ ਸੀ ਅਤੇ ਸਰਕਾਰੀ ਫਲੈਟ ਨੂੰ ਵੀ ਆਮ ਆਦਮੀ ਪਾਰਟੀ ਨੇ ਚਲਦੀਆਂ ਚੋਣਾਂ ਦੇ ਵਿੱਚ ਖਾਲੀ ਕਰਵਾਇਆ ਸੀ ਅਤੇ ਰਵਨੀਤ ਬਿੱਟੂ ਨੇ ਆਪਣੀ ਫੈਮਿਲੀ ਦੇ ਨਾਲ ਡੇਰੇ ਲਾਏ ਸੀ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਦੇ ਵਿੱਚ। ਅਜਿਹਾ ਹੀ ਹੋਵੇਗਾ Raja waring ਅਤੇ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ। ਜੇਕਰ ਉਹ ਆਪਣਾ ਫਲੈਟ ਜਿਹੜਾ ਸਰਕਾਰ ਦਿੰਦੀ ਹੈ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ, ਜੇ ਉਹ ਖਾਲੀ ਨਹੀਂ ਕਰਦੇ, ਤਾਂ ਭਾਰੀ ਜੁਰਮਾਨਾ ਸੁਖਜਿੰਦਰ ਸਿੰਘ ਰੰਧਾਵਾ ਅਤੇ Raja waring ਨੂੰ ਕਰਨਾ ਪਵੇਗਾ ਅਦਾ। ਧੰਨਵਾਦ।